ਪੰਜਾਬ ਦੇ ਵਿੱਚ ਤਿੰਨ ਬਾਈ ਇਲੈਕਸ਼ਨ ਹੋਏ ਤਾਂ ਸ਼ਾਨੋ ਸ਼ੌਕਤ ਦੇ ਨਾਲ ਆਮ ਆਦਮੀ ਪਾਰਟੀ ਤਿੰਨ ਸੀਟਾਂ ਜਿੱਤ ਕੇ ਆਈ, ਪਰ ਸਭ ਤੋਂ ਹੌਟ ਸੀਟ ਮੰਨੀ ਜਾ ਰਹੀ ਸੀ ਗਿੱਦੜਬਾਹਾ ਦੀ ਸੀਟ। ਡਿੰਪੀ ਢਿੱਲੋਂ ਜੀ ਮੇਰੇ ਨਾਲ। ਢਿੱਲੋਂ ਸਾਹਿਬ, ਗਿੱਦੜਬਾਹਾ ਤੋਂ ਚੰਡੀਗੜ੍ਹ ਤਾਂ ਬਹੁਤ ਵਾਰੀ ਆਏ ਹੋਵੋਗੇ, ਪਰ ਇਸ ਕਮਰੇ ਤੱਕ ਦਾ ਸਫ਼ਰ ਕਿਵੇਂ ਦਾ ਰਿਹਾ, ਪਹਿਲਾਂ ਤਾਂ ਮੈਨੂੰ ਉਹ ਜ਼ਰੂਰ ਦੱਸੋ। MLA ਬਣ ਕੇ ਇੱਥੋਂ ਤੱਕ ਪਹੁੰਚਣਾ।
ਸਰ, ਚੌਦਾਂ ਸਾਲ ਹੋ ਗਏ ਜੀ ਗਿੱਦੜਬਾਹੇ ਤੋਂ ਚੱਲੇ ਨੂੰ ਇੱਥੋਂ ਤੱਕ ਪਹੁੰਚਣ ਵਾਸਤੇ। It took me fourteen years, ਫਿਰ ਪਹੁੰਚੇ ਜੀ ਇੱਥੇ।
ਇਮੋਸ਼ਨਲ ਨਜ਼ਰ ਆ ਰਹੇ ਹੋ।
ਆਬਵੀਅਸਲੀ ਜੀ, ਹੋ ਹੀ ਜਾਂਦਾ ਬੰਦਾ ਜੀ। ਇੰਨੀ ਮਿਹਨਤ ਤੋਂ ਬਾਅਦ ਫਿਰ ਤੁਹਾਨੂੰ ਲੋਕਾਂ ਦਾ ਇੰਨਾ ਰੱਜ ਕੇ ਪਿਆਰ ਮਿਲਿਆ ਹੋਵੇ ਤੇ ਬੰਦਾ ਥੋੜ੍ਹਾ ਜਿਹਾ ਇਮੋਸ਼ਨਲ ਤਾਂ ਹੋ ਹੀ ਜਾਂਦਾ ਜੀ। ਕੋਈ ਕੋਈ ਕਸਰ ਨਹੀਂ ਛੱਡੀ ਮੇਰੇ ਹਲਕੇ ਨੇ, ਹਰ ਕੰਮ 'ਚ ਬਹੁਤ ਪਿਆਰ ਦਿੱਤਾ।
ਮੈਂ ਤੁਹਾਡੀ ਵੀਡੀਓ ਦੇਖ ਰਿਹਾ ਸੀ, ਤੋਹਫਾ ਕਬੂਲ ਕਰੋ ਜਾਨ ਪਨਾਹ।
ਹਾਂ, ਇਹ MLA ਦੀ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾਈ ਆ ਜੀ, ਉਹਨਾਂ ਨੇ ਜਿੱਤੀ ਆ।
ਮੁਕਾਬਲਾ ਕਿਵੇਂ ਦੇਖਦੇ ਹੋ? ਦਿੱਗਜ ਕਹੇ ਜਾ ਰਹੇ ਸੀਗੇ, ਕਹਿੰਦੇ ਸਾਹਮਣੇ ਜਿਹੜੇ ਦਿੱਗਜ ਨੇਗੇ।
ਬੜੇ ਵੱਡੇ ਦਿੱਗਜ ਸੀ ਜੀ, ਇਸ 'ਚ ਕੋਈ ਦੋ ਰਾਏ ਨਹੀਂ। ਤੁਸੀਂ ਦੇਖੋ ਨਾ, ਇੱਕ ਤਿੰਨ ਵਾਰ ਦੇ MLA ਜਿਹੜੇ ਬੜੇ ਉੱਚੇ ਬੋਲ ਬੋਲਦੇ ਸੀ, ਤੇ ਪਰਮਾਤਮਾ ਨੇ ਲੋਕਾਂ ਦੇ ਵਿੱਚ ਦੀ, ਮੈਂ ਕਹੂੰਗਾ ਲੋਕਾਂ ਦੇ ਵਿੱਚ ਦੀ ਆ ਕੇ ਪ੍ਰਵੇਸ਼ ਕਰਕੇ ਉਸ ਹੰਕਾਰ ਨੂੰ ਮਾਰ ਪਾਈ ਆ ਜਿਹੜੇ ਕਿ ਮੇਰੇ ਵਿਰੋਧੀ ਸਾਹਿਬ ਬੋਲਦੇ ਹੁੰਦੇ ਸੀ ਕਿ ਮੇਰਾ ਹਲਕਾ, ਮੈਂ ਇੱਥੋਂ ਜਿੱਥੇ ਵੀ ਮੈਂ ਆਵਾਂ ਮਾਹੌਲ ਤਾਂ ਗਰਮ ਕਰ ਹੀ ਦਿੰਦਾ, ਮੈਂ ਆ ਮੈਂ ਆ ਗਿਆ ਤਾਂ ਸਮਝੋ ਜਿੱਤ ਕੇ ਹੀ ਜਾਊਂਗਾ। ਬੜੇ ਉਹ ਹੰਕਾਰ ਨੂੰ ਮਾਰ ਪਈ ਆ ਭਾਈ ਸਾਹਿਬ।
ਕੰਮ ਕੀ ਰਹਿਣਗੇ? ਤੁਹਾਡੇ ਯਾਦ ਹੋਊਗਾ, ਮੈਂ ਤੁਹਾਡੇ ਘਰ ਆ ਕੇ ਇੰਟਰਵਿਊ ਕੀਤਾ ਸੀ, ਤੁਸੀਂ ਸੀਵਰੇਜ ਦੀ ਸਮੱਸਿਆ ਦੱਸੀ ਸੀ, ਲਾਈਨੋਂ ਪਾਰ ਏਰੀਆ ਦੀ ਸਮੱਸਿਆ ਦੱਸੀ ਸੀ, ਕਦੋਂ ਕੁ ਤੱਕ ਹੱਲ ਇਹ ਚੀਜ਼ਾਂ ਹੋ ਜਾਣਗੀਆਂ। ਉਦੋਂ ਕਹਿੰਦੇ ਸੀ ਜੇ ਮੈਨੂੰ ਜ਼ਿੰਮੇਵਾਰੀ ਮਿਲੀ, ਹੁਣ ਤੁਹਾਨੂੰ ਜ਼ਿੰਮੇਵਾਰੀ ਮਿਲ ਚੁੱਕੀ ਹੈ।
ਹਾਂਜੀ, ਬਿਲਕੁਲ ਬਿਲਕੁਲ ਸਰ, ਮੈਂ ਕੰਮ ਵੀ ਸਟਾਰਟ ਕਰ ਚੁੱਕਿਆ ਜੀ। ਕੰਮ ਸਟਾਰਟ ਮੈਂ ਕਰ ਚੁੱਕਿਆ ਸਰ, ਸਟਾਰਟ ਹੋ ਗਿਆ ਮੇਰੇ ਕੰਮ ਸਾਰੇ।
ਦੋ ਤਿੰਨ ਸਾਲ ਦਾ ਸਮਾਂ ਪੂਰੇ ਕਰ ਲਓਗੇ?
ਇੱਕ ਸਾਲ 'ਚ ਕਰ ਦਾਂਗੇ ਜੀ ਸਾਰੇ ਪੂਰੇ। ਵਿਦਨ ਵਨ, ਮੈਂ ਕਿਹਾ ਵਿਦਨ ਵਨ ਈਅਰ ਸਰ।
ਵੱਡਾ ਵੱਡਾ ਦਾਅਵਾ ਕਰ ਰਹੇ ਹੋ।
ਮੈਂ ਅੱਜ ਵੀ ਉਹੀ ਡਿੰਪੀ ਆ ਜੀ ਜਿਹੜੇ ਕੱਲ੍ਹ ਤੁਹਾਨੂੰ ਬੋਲ ਦਿੱਤੇ ਸੀ, ਅੱਜ ਵੀ ਉਹੀ ਦੇ ਰਿਹਾ। ਇੱਕ ਸਾਲ 'ਚ ਕੰਪਲੀਟ ਕਰਕੇ ਅਗਲੇ ਨਵੰਬਰ 'ਚ ਮੈਂ ਲੋਕਾਂ ਤੋਂ ਵਾਪਸ ਫੀਡਬੈਕ ਲੈਣੀ ਆ ਸਰ ਕਿ ਆਹ ਤੁਹਾਡੇ ਨਾਲ ਵਾਅਦੇ ਕੀਤੇ ਸੀ, ਹੋ ਗਏ, ਤੁਸੀਂ ਖੁਸ਼ ਹੋ? ਇਸੇ ਜ਼ੀ ਦੇ ਉੱਤੇ ਇੰਟਰਵਿਊ ਲੋਕਾਂ ਦੀ ਕਰਾਊਂਗਾ ਜੀ।
ਵਾਅਦਾ ਰਿਹਾ ਤੁਹਾਡੇ ਨਾਲ ਦੁਬਾਰਾ ਮਿਲੂ ਨਵੰਬਰ 'ਚ।
ਸਰ ਬਿਲਕੁਲ ਯਾਦ ਰੱਖਿਓ, ਤੁਸੀਂ ਨਾ ਭੁੱਲ ਜਿਓ।
ਕੈਮਰਾਮੈਨ ਅਸ਼ਵਨੀ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।